Punjab S C commission ਦੇ ਚੇਅਰਮੈਨ ਤੋਂ ਖਫਾ ਹੋ ਕੇ ਐਸਸੀਬੀਸੀ ਮਹਾਪੰਚਾਇਤ Reservation chor farho morcha ਦੇ ਉੱਤੇ ਆਈਏਐਸ ਐਸਆਰ ਲੱਦੜ ਦੀ ਮੌਜੂਦਗੀ ਦੇ ਵਿੱਚ ਪ੍ਰਧਾਨ ਬਲਵਿੰਦਰ ਗੁੰਬਰਾ ਵੱਲੋਂ ਕੀਤੀ ਗਈ ਅਹਿਮ ਪ੍ਰੈਸ ਕਾਨਫਰੰਸ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਸਾਡਾ ਜਿਹੜਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਰਚਾ ਫੇਰ ਸੱਤ ਦੀਆਂ ਲਾਈਟਾਂ ਕੋਲੇ ਦੋ ਸਾਲ ਤੋਂ ਚੱਲ ਰਿਹਾ ਨਿਰੰਤਰ, ਦਿਨ ਰਾਤ, ਸਰਦੀ ਹੋਵੇ ਜਾਂ ਗਰਮੀ, ਤੇ ਤੁਸੀਂ ਸਾਡਾ ਬਹੁਤ ਵੱਡਾ ਇੱਕ ਯੋਗਦਾਨ ਹੈ, ਜਿਹੜੀ ਸਾਡੀ ਆਵਾਜ਼ ਰੱਬ ਵਰਗੇ ਸਰੋਤਿਆਂ ਤੱਕ ਤੇ ਪ੍ਰਸ਼ਾਸਨ ਤੱਕ ਤੇ ਸਰਕਾਰ ਤੱਕ ਪਹੁੰਚਾਉਣ ਦਾ ਇੱਕ ਬਹੁਤ ਵੱਡਾ ਯੋਗਦਾਨ ਪਾ ਰਹੇ ਹੋ। ਤੇ ਗੱਲ ਕਰ ਲਈ ਅੱਜ ਦੇ ਮੈਟਰ ਦੀ, ਵਿਸ਼ੇ ਦੀ। ਸਾਡੇ ਕੋਲ ਲੱਦਰ ਸਾਹਿਬ ਆਏ ਨੇ, ਜੋ ਅਗਵਾਈ ਕਰ ਰਹੇ ਪੰਜਾਬ ਦੇ ਐਸਸੀ ਸੈੱਲ ਦੇ, ਬੀਜੇਪੀ ਤੋਂ ਕਰਨੇ। ਅਸੀਂ ਸਾਰੀ ਪਾਰਟੀਆਂ, ਚਾਹੇ ਉਹ ਬੀਜੇਪੀ ਹੋਏ, ਅਕਾਲੀ ਦਲ ਹੋਏ, ਕਾਂਗਰਸ ਹੋਏ, ਜਦੋਂ ਵੀ ਕਿਸੇ ਐਸਸੀ ਮੁੱਦਿਆਂ ਦੀ ਗੱਲ ਕਰਨੀ ਹੋਏ, ਐਸਸੀ ਲੋਕਾਂ ਦੀ ਗੱਲ ਕਰਨੀ ਹੋਏ, ਅਸੀਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰੋ। ਸਾਡੇ ਜਿਹੜੇ ਐਸਸੀ ਤੇ ਬੀਸੀ ਲੋਕ ਨੇ, ਉਹਨਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ ਹੰਭਲਾ ਮਾਰੋ, ਤਾਂ ਕਿ ਜਿਹੜੀਆਂ ਉਹਨਾਂ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਜਿਵੇਂ ਅਸੀਂ ਮੋਰਚੇ ਤੇ ਬੈਠੇ ਨੇ, ਅਸੀਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਲਗਭਗ ਦੋ ਢਾਈ ਸੌ ਬੰਦਾ ਜਿਹੜਾ ਨੌਕਰੀਆਂ ਕਰ ਰਿਹਾ। ਸਾਡੇ ਕੋਲ ਦੋ ਢਾਈ ਸੌ ਬੰਦੇ ਦੀ ਲਿਸਟ ਹੈ, ਜਿਨ੍ਹਾਂ ਦੀਆਂ ਸਕ੍ਰੂਟਨੀ ਕਮੇਟੀ ਨੇ ਜਿਹੜੀਆਂ ਰੱਦ ਵੀ ਸਰਟੀਫਿਕੇਟ ਕਰਦੇ, ਮਹਿਕਮੇ ਨੇ ਵੀ ਕਰਦਾ, ਸਾਰਾ ਕੁਝ ਕਰਤਾ, ਪਰ ਲੇਕਿਨ ਪੰਤਾਲਾ ਉੱਥੇ ਦਾ ਉੱਥੇ ਖੜਿਆ। ਪਰਚੇ ਦਰਜ ਹੋ ਜਾਂਦੇ ਆ, ਵੀਹ ਵੀਹ ਬੰਦਿਆਂ ਦੇ ਐਫ ਆਈ ਆਰ ਹੋ ਜਾਂਦੀਆਂ ਪੱਚੀਆਂ ਦੇ, ਪਰ ਅਰੈਸਟ ਕਿਸੇ ਵੀ ਬੰਦੇ ਦੀ ਪੈਂਦੀ ਨਹੀਂ। ਅੱਜ ਬਹੁਤ ਹੀ ਦੁੱਖ ਨਾਲ ਕਹਿਣਾ ਪੈਂਦਾ ਹੈ, ਸਾਡੇ ਜਿਹੜੇ ਐਸਸੀ ਕਮਿਸ਼ਨ ਬੈਠੇ ਨੇ ਪੰਜਾਬ ਦੇ, ਉਹ ਹਰ ਰੋਜ਼ ਲਾਈਵ ਹੋ ਕੇ ਆਪਣੀਆਂ ਫੋਟੋਆਂ ਫੇਸਬੁੱਕ ਤੇ ਤੇ ਆਪਣੀ YouTube ਤੇ ਪਾਉਂਦੇ ਰਹਿੰਦੇ ਨੇ ਵੀ ਬਹੁਤ ਵਾਹਵਾ ਖੱਟਣ ਵਾਸਤੇ। ਅਸੀਂ ਇੱਕ ਪਿੱਛੇ ਮੁੱਦਾ ਦੇਖਿਆ, ਹੁਣ ਪੰਦਰਾਂ ਦਿਨ ਹੋ ਗਏ ਚੱਲ ਰਿਹਾ, ਰਾਜਾ ਵੜਿੰਗ ਦੇ ਖਿਲਾਫ, ਪ੍ਰਤਾਪ ਸਿੰਘ ਬਾਜਵੇ ਦੇ ਖਿਲਾਫ। ਅੱਜ ਉਹਨਾਂ ਦੇ ਹਮਾਇਤੀ ਨਹੀਂ ਹੈ ਸੀ, ਜੋ ਕਿਹਾ ਉਹਨਾਂ ਨੇ, ਮੰਦੀ ਭਾਸ਼ਾ ਬੋਲੀ ਹੈ, ਗਲਤ ਭਾਸ਼ਾ ਬੋਲੀ ਹੈ। ਜੋ ਬੰਦਾ ਬੋਲੂਗਾ ਉਹ ਭੁਗਤਣ ਨੂੰ ਵੀ ਤਿਆਰ ਰਹੇਗਾ। ਤਾਂ ਗੱਲ ਕਰ ਲਈਏ ਵੀ ਜਿਹੜੇ ਐਸਸੀਆਂ ਦੇ ਮੁੱਦੇ ਨਾਲ ਦੀ ਨਾਲ ਕਮਿਸ਼ਨ ਸਾਹਿਬ, ਜਿਵੇਂ ਸੱਤ ਵਜੇ ਦੀਆਂ ਲਾਈਟਾਂ ਦੋ ਸਾਲ ਹੋ ਗਏ, ਕਦੇ ਵੀ ਅੱਜ ਤੱਕ ਉਹਨਾਂ ਦਾ ਕੋਈ ਮੈਸੇਜ ਨਹੀਂ ਆਇਆ, ਕੋਈ ਸੁਨੇਹਾ ਨਹੀਂ ਆਇਆ, ਕੋਈ ਮੋਰਚੇ ਦੇ ਮੰਗਾਂ ਦੀ ਗੱਲ ਨਹੀਂ ਕਰਨ ਆਏ। ਤੇ ਜਿਹੜੇ ਧੜਾ ਧੜਾ ਐਫ ਆਈ ਆਰਾਂ ਹੋ ਰਹੀਆਂ, ਜਿਹੜੇ ਮੋਰਚੇ ਦੇ ਆਗੂ ਨੇ, ਚਾਹੇ ਉਹ ਮੈਂ ਹੋਵਾਂ, ਮੇਰੇ ਘਰ ਵਾਲੀ ਹੋਏ, ਇੱਕ ਗੁਰਦੀਪ ਕਾਲੀ ਜੀ ਸਾਡੇ ਪੈਲ ਤੋਂ ਨੇ, ਤੇ ਹੋਰ ਕਈ ਆਗੂਆਂ ਦੀ ਕਿਹੜੇ ਕਿਹੜੇ ਦੀ ਗੱਲ ਕਰਾਂ, ਮੇਰੇ ਕੋਲੇ ਪੰਜਾਹ ਤਕਰੀਬਨ ਆਰਡਰ ਹੋ ਜਾਣਗੇ। ਜਿਹੜੇ ਐਫ ਆਈ ਆਰਾਂ ਦਰਜ ਹੋਈਆਂ, ਐਫ ਆਈ ਆਰ ਦਰਜ ਕਰਕੇ ਡਰਾਉਣਾ ਧਮਕਾਉਣਾ, ਇਹ ਐਸਸੀ ਲੋਕਾਂ ਦੇ ਹੋ ਰਹੇ ਅਤਿਆਚਾਰ ਨੂੰ ਐਸਸੀ ਕਮਿਸ਼ਨ ਨੂੰ ਨਹੀਂ ਦਿਖਦਾ, ਸਿਰਫ ਤੇ ਸਿਰਫ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਦਿਖਦਾ। ਜਿਵੇਂ ਉਹਦਾ ਆਕਾ ਜਾਂ ਉਹਦਾ ਜਿਹੜਾ ਕੈਪਟਨ ਹੈ ਉਹ ਕਹਿੰਦਾ ਹੋਊਗਾ, ਉਸੇ ਤਰ੍ਹਾਂ ਉਹ ਆਵਾਜ਼ ਚੱਕਦਾ। ਐਸਸੀ ਲੋਕਾਂ ਦੀ ਕੋਈ ਕਿਤੇ ਗੱਲ ਨਹੀਂ ਸੁਣੀ ਜਾਂਦੀ। ਅਸੀਂ ਮੇਰੇ ਕੋਲ ਇੱਕ ਆਪਣਾ ਪਰਸਨਲ ਕੇਸ ਸੀ, ਇਹ ਪਬਲਿਕ ਦੀ ਗੱਲ ਹੈ। ਇੱਕ ਐਸਸੀ ਕਮਿਸ਼ਨ ਆਰਡਰ ਦੇ ਜਿਹੜੇ ਹੈ ਪੰਜਾਬ ਦੇ ਹੋ ਜਾਂਦੇ, ਨੈਸ਼ਨਲ ਕਮਿਸ਼ਨ ਦੀ ਸਿਫਾਰਸ਼ ਹੋ ਜਾਂਦੀ ਹੈ ਐਫ ਆਈ ਆਰ ਦਰਜ ਕਰਨ ਵਾਸਤੇ ਇੱਕ ਏਐਸਆਈ ਦੇ ਥਾਣੇਦਾਰ ਦੇ ਖਿਲਾਫ, ਉਹਨੂੰ ਸਬ ਇੰਸਪੈਕਟਰ ਬਣਾ ਕੇ ਉਹਦੀ ਪ੍ਰਮੋਸ਼ਨ ਕਰਕੇ ਉਹਨੂੰ ਰਿਟਾਇਰ ਕੀਤਾ ਜਾਂਦਾ ਹੈ। ਮੋਹਾਲੀ ਦਾ ਐਸਐਸਪੀ ਤੇ ਡੀਐਸਪੀ ਸਿਟੀ ਟੂ ਇਹ ਐਸਸੀ ਕਮਿਸ਼ਨ ਦੇ ਆਰਡਰਾਂ ਨੂੰ ਮੰਨਣ ਲਈ ਤਿਆਰ ਨਹੀਂ ਹੈ। ਮੈਂ ਐਸਸੀ ਕਮਿਸ਼ਨ ਨੂੰ ਪੁੱਛਣਾ ਚਾਹੁੰਦਾ ਕਿ ਇਹ ਪੰਜਾਬ 'ਚ ਨਹੀਂ ਹੈ ਜਾਂ ਪੰਜਾਬ ਤੋਂ ਖੇਤਰ ਬਾਹਰ? ਅਸੀਂ ਸ੍ਰੀਲੰਕਾ 'ਚ ਨਹੀਂ ਬੈਠੇ, ਅਸੀਂ ਨੇਪਾਲ 'ਚ ਨਹੀਂ ਬੈਠੇ, ਅਸੀਂ ਸੱਤ ਵਜੇ ਦੀਆਂ ਲਾਈਟਾਂ ਤੇ ਬੈਠੇ, ਇਨਸਾਫ ਨਿਆਂ ਵਾਸਤੇ ਬੈਠੇ ਹਾਂ। ਐਸਸੀ ਲੋਕਾਂ ਦੇ ਧੱਕਾਸ਼ਾਹੀ ਦੇ ਖਿਲਾਫ ਬੈਠੇ ਨੇ ਤੇ ਸਾਡੇ ਤੇ ਧੜਾ ਧੜ ਪਰਚੇ ਹੋ ਰਹੇ ਨੇ। ਜਿਹੜੇ ਦੋਸ਼ੀ ਗਰੀਬ ਲੋਕਾਂ ਦਾ ਹੱਕ ਖਾ ਗਏ, ਐਸਸੀ ਲੋਕਾਂ ਦਾ ਹੱਕ ਖਾ ਗਏ, ਉਹਨਾਂ ਦੇ ਕੋਈ ਖਿਲਾਫ ਕਾਰਵਾਈ ਨਹੀਂ ਹੁੰਦੀ, ਕੋਈ ਬੋਲਦਾ ਨਹੀਂ। ਸਿਰਫ ਤਾਂ ਸਿਰਫ ਉਹ ਫੇਕ ਵੀਡੀਓ ਪਾ ਕੇ ਆਪਣੀ ਵਾਹਵਾ ਖੱਟਣ ਵਾਸਤੇ ਐਸਸੀ ਕਮਿਸ਼ਨ ਅੱਜ ਬਹੁਤ ਜਿਹੜਾ ਪ੍ਰਮੋਟ ਹੋਇਆ ਪਿਆ ਤੇ ਜਿਹਦੇ ਖਿਲਾਫ ਕੰਪਲੇਂਟਾਂ ਵੀ ਕਈ ਚਲੇ ਗਈਆਂ ਤੇ ਸਾਰਾ ਸਾਡੇ ਕੋਲੇ ਇਹ ਮਸਲਾ ਪਿਆ, ਫੇਕ ਸਰਟੀਫਿਕੇਟਾਂ ਦਾ ਪਿਆ, ਸਾਰਾ ਕੁਝ ਪਿਆ। ਤੇ ਇੱਕ ਐਫ ਆਈ ਆਰ ਬਾਰਾਂ ਬੰਦੇ ਦੇ ਐਫ ਆਈ ਆਰ ਸਜ਼ਾ ਥਾਣੇ ਚ ਹੋ ਜਾਂਦੀ ਹੈ ਫੇਕ ਸਰਟੀਫਿਕੇਟਾਂ ਲੈ ਕੇ, ਜਿਹਦੇ ਚ ਤਿੰਨ ਚਾਰ ਪੁਲਿਸ ਮੁਲਾਜ਼ਮ ਨੇ, ਵਿਜੀਲੈਂਸ ਵਾਲੇ ਬੰਦੇ ਵੀ ਹੈ, ਡੀਓ ਦਫ਼ਤਰ ਦੇ ਬੰਦੇ ਵੀ ਹੈ। ਤਾਂ ਸਾਰੇ ਕਿਸੇ ਵੀ ਵਿਅਕਤੀ ਦੀ ਅੱਜ ਤੱਕ ਸੱਤ ਮਹੀਨੇ ਬੀਤਣ ਤੋਂ ਬਾਅਦ ਵੀ, ਛੇ ਮਹੀਨੇ ਬੀਤਣ ਤੋਂ ਬਾਅਦ ਵੀ ਕਿਸੇ ਬੰਦੇ ਦੀ ਅਰੈਸਟ ਨਹੀਂ ਪਈ। ਇਹ ਐਸਸੀ ਕਮਿਸ਼ਨ ਦੇ ਧਿਆਨ 'ਚ ਨਹੀਂ ਹੈ ਜਾਂ ਐਸਸੀ ਕਮਿਸ਼ਨ ਨੂੰ ਪਤਾ ਨਹੀਂ ਹੈ ਜਾਂ ਇਹ ਜਿਹੜਾ ਏਰੀਆ ਪਟਿਆਲਾ ਜਾਂ ਮੋਹਾਲੀ, ਇਹ ਪੰਜਾਬ ਤੋਂ ਬਾਹਰਲਾ ਏਰੀਆ ਹੈ। ਮੈਂ ਤੁਹਾਡੇ ਰਾਹੀਂ ਇਹੀ ਬੇਨਤੀ ਕਰਨਾ ਚਾਹੁੰਦਾ, ਐਸਸੀ ਕਮਿਸ਼ਨ ਜੀ, ਇਹ ਲੋਕਾਂ ਦੇ ਨਿਆਂ ਇਨਸਾਫ ਲਈ ਕੰਮ ਕਰੋ, ਨਾ ਕਿ ਫੇਸ ਫੇਕ ਵੀਡੀਓ ਪਾ ਕੇ, ਫੇਕ ਲਾਈਫ ਲਾਈਵ ਦਿਖਾ ਕੇ ਲੋਕਾਂ ਨੂੰ ਗੁੰਮਰਾਹ ਨਾ ਕਰੋ, ਬੇਵਕੂਫ ਨਾ ਬਣਾਓ। ਲੋਕਾਂ ਪਹਿਲਾਂ ਹੀ ਸਾਰੇ ਸਮਝਦਾਰ ਆ, ਤੁਸੀਂ ਕਰ ਕੀ ਰਹੇ ਹੋ ਤੇ ਕਿਹਦੇ ਕਹਿਣੇ ਤੋਂ ਕਰ ਰਹੇ ਆ। ਤੇ ਸਾਰੀ ਤਾਂ ਸਾਰੀ ਇਹ ਖੁੰਦਕਬਾਜ਼ੀ ਕਰਕੇ ਸਾਰੀ ਜਿਹੜੀ ਪਾਰਟੀ ਦੇ ਖਿਲਾਫ ਕਰ ਰਹੇ ਨੇ। ਤੇ ਜੇ ਕੋਈ ਬੰਦਾ ਮੰਦਾ ਬੋਲੂਗਾ, ਉਹ ਕਿਸੇ ਵੀ ਪਾਰਟੀ ਦਾ ਹੋਏ, ਉਹ ਭੁਗਤਣ ਨੂੰ ਤਿਆਰ ਹੈ। ਤੇ ਰਾਜਾ ਵੜਿੰਗ ਨੇ ਜੇ ਗਲਤ ਸ਼ਬਦਾਵਲੀ ਵਰਤੀ ਹੈ, ਉਹ ਮਾਫੀ ਵੀ ਮੰਗ ਰਿਹਾ ਤੇ ਜੋ ਸਜ਼ਾ ਬਣਦੀ ਹੋਵੇ ਉਹਨੂੰ ਦੇ ਦੇਣੀ ਚਾਹੀਦਾ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਲੇਕਿਨ ਜਿਹੜੇ ਐਸਸੀ ਲੋਕ ਸੜਕਾਂ ਤੇ ਬੈਠੇ ਤੜਫ ਰਹੇ ਨੇ, ਉਹਨਾਂ ਦੀ ਆਵਾਜ਼ ਤੇਰੇ ਕੰਨਾਂ 'ਚ ਕਿਉਂ ਨਹੀਂ ਪੈਂਦੀ? ਉਹਨਾਂ ਦੀ ਆਵਾਜ਼ ਤੈਨੂੰ ਸੁਣਦੀ ਕਿਉਂ ਨਹੀਂ? ਉਹਨਾਂ ਦੀ ਆਵਾਜ਼ ਤੈਨੂੰ ਕਿਉਂ ਨਹੀਂ ਕਰਦੀ? ਦੋ ਚਾਰ ਮੈਂ ਚੈਨਲ ਵਾਲੇ ਵੀਰਾਂ ਨੂੰ ਕਹੂੰਗੇ, ਇਹ ਜੇਕਰ ਦੇਖਣਾ ਇਹਦਾ ਪੁਲੰਦਾ, ਇਹਦਾ ਹਿਸਟਰੀ ਦੇਖਣੀ ਹੈ ਐਸਸੀ ਲੋਕਾਂ ਦੀ, ਤਾਂ ਸਾਡੇ ਕੋਲੇ ਲਗਭਗ ਘੱਟੋ ਘੱਟ ਪੰਜਾਹ ਆਰਡਰ ਪਏ ਨੇ, ਪੰਜਾਹ ਐਫ ਆਈ ਆਰਾਂ ਪਈਆਂ ਨੇ, ਮੋਹਾਲੀ ਥਾਣੇ ਦੀਆਂ, ਮੋਹਾਲੀ ਜ਼ਿਲ੍ਹੇ ਦੀਆਂ ਪਈਆਂ ਨੇ। ਐਸਸੀ ਐਸਟੀ ਐਕਟ ਵਿੱਚ ਕੋਈ ਵੀ ਕਿਸੇ ਦੀ ਗ੍ਰਿਫਤਾਰੀ ਜਾਂ ਅਰੈਸਟ ਨਹੀਂ ਪੈ ਰਹੀ। ਉਹ ਸਾਡੇ ਕੋਲ ਬਹੁਤ ਸਾਰਾ ਮਸਲਾ ਪਿਆ।
ਕੁ- ਕੁਮਰਾ ਸਾਹਿਬ, ਜਿਹੜੇ ਆ ਐਸਸੀ ਜਿਹੜਾ ਫੇਕ ਸਰਟੀਫਿਕੇਟਸ ਨੇ, ਕਾਫੀ ਰਸੂਖਦਾਰ ਅਹੁਦੇ ਦੇ ਉੱਤੇ ਬੈਠੇ ਨੇ, ਕਿਆ ਲੱਗਦਾ ਕਿ ਆਪਣੇ ਰਸੂਖ ਨੂੰ ਅ- ਅਜਮਾਉਂਦੇ ਹੋਏ ਉਹ ਕੀ ਕਹਿੰਦੇ ਅਰੈਸਟ ਨਹੀਂ ਹੋ ਰਹੀ ਉਹਨਾਂ ਦੀ?
ਉਹ ਸਾਨੂੰ ਚੈਲੰਜ ਕਰਦੇ ਨੇ। ਕਈ ਮੁਲਾਜ਼ਮਾਂ ਨੇ ਚੈਲੰਜ ਕੀਤਾ, ਕਹਿੰਦਾ ਤੁਹਾਡੇ ਆਗੂਆਂ ਨੂੰ ਅਸੀਂ ਦੋ ਮਹੀਨੇ ਦੀ ਤਨਖਾਹ ਦਿੰਦੇ, ਉਹ ਆਰਾਮ ਤੇ ਟਿਕ ਕੇ ਬੈਠ ਜਾਂਦੇ। ਜਿਨ੍ਹਾਂ ਦੀ ਲੱਖ ਲੱਖ ਡੇਢ ਡੇਢ ਲੱਖ ਰੁਪਇਆ ਤਨਖਾਹ ਹੈ, ਉਹ ਦੋ ਮਹੀਨੇ ਦੀ ਤਨਖਾਹ ਆਪਣੀ ਮੱਥਾ ਟੇਕ ਆਉਂਦੇ ਤੇ ਅਸੀਂ ਉਹਨਾਂ ਦੇ ਸਰਟੀਫਿਕੇਟ ਚੱਕੀ ਫਿਰਦੇ ਹਾਂ, ਕੰਪਲੇਂਟਾਂ ਚੱਕੀ ਫਿਰਦੇ ਹਾਂ। ਉਹ ਦੋ ਮਹੀਨੇ ਦੀ ਤਨਖਾਹ ਦੇ ਕੇ ਘਰ ਨੂੰ ਚਲੇ ਜਾਂਦੇ। ਸਾਡੇ ਆਗੂ ਜਿਹੜੇ ਉਹ ਚੁੱਪ ਕਰ ਜਾਂਦੇ, ਜਿਹੜੇ ਕਮਿਸ਼ਨ ਕਮਿਸ਼ਨ ਦਾ ਬੈਠੇ।
ਤੇ ਸਰ, ਜਦੋਂ ਇਲੈਕਸ਼ਨ ਦਾ ਟਾਈਮ ਆਉਂਦਾ, ਹੁਣ ਵੀ ਇਲੈਕਸ਼ਨ ਆਉਣ ਵਾਲੇ ਆ, ਇੱਕ ਐਸਸੀ ਜਿਹੜਾ ਇੱਕ
ਐਸਸੀ ਨੂੰ ਸਭ ਤੋਂ ਅੱਗੇ ਕੀਤਾ ਜਾਂਦਾ ਕਿ ਸਾਨੂੰ ਐਸਸੀ ਵੋਟ ਚਾਹੀਦੀ ਹੈ। ਉਸ ਵੇਲੇ ਕੀ ਕਹਿੰਦੇ ਹੈਗੇ, ਫਿਰ ਇਹਨਾਂ ਨੂੰ ਦਿਖਦਾ ਨਹੀਂ ਕਿ ਫੇਕ ਸਰਟੀਫਿਕੇਟ ਤੇ ਬੈਠੇ ਆ? ਸਰਕਾਰਾਂ ਕਿਆ ਜਾਣਬੁੱਝ ਕੇ ਕੰਮ ਦੀ ਬੈਠੀ ਹੈ?
ਇਹ ਸਿਰਫ ਤਾਂ ਸਿਰਫ ਯੂਜ਼ ਕਰਨ ਵਾਸਤੇ, ਵਰਤਣ ਵਾਸਤੇ ਐਸਸੀ ਭਾਈਚਾਰੇ ਦੀ ਜਿਹੜੀ ਵੋਟ ਹੈ, ਵਾਧੂ ਵੋਟ ਕਰਕੇ ਐਸਸੀ ਭਾਈਚਾਰੇ ਨੂੰ ਵਰਤਿਆ ਜਾਂਦਾ। ਉਹ ਤੋਂ ਬਾਅਦ ਜਦ ਸੀਟਾਂ ਤੇ ਬੈਠ ਜਾਂਦੇ, ਐਸਸੀ ਲੋਕਾਂ ਨੂੰ ਇਹ ਕਿਹਾ ਜਾਂਦਾ ਵੀ ਤੈਂ ਇੰਨਾ ਕੀ ਬੋਲਣਾ, ਹੋਰ ਨਹੀਂ ਬੋਲਣਾ। ਜਿਵੇਂ ਸਾਡੇ ਹੁਣ ਚੌਂਤੀ ਪੈਂਤੀ ਐਮਐਲਏ ਬੈਠੇ ਆ, ਕੋਈ ਐਸਸੀ ਲੋਕਾਂ ਦੀ ਗੱਲ ਨਹੀਂ ਕਰ ਰਿਹਾ। ਇੱਕ ਸੌ ਬਿਆਲੀ ਐਮਪੀ ਬੈਠਿਆ ਲੋਕ ਸਭਾ 'ਚ, ਜਦੋਂ ਐਸਸੀ ਐਸਟੀ ਐਕਟ ਨਾਲ ਛੇੜਖਾਨੀ ਹੁੰਦੀ ਹੈ, ਕੋਈ ਨਹੀਂ ਬੋਲਦਾ, ਉਹਨਾਂ ਦੇ ਮੂੰਹ ਤੇ ਪੱਟੀਆਂ ਬੰਨੀਆਂ ਹੋਈਆਂ।
ਕਮਲ ਸਾਹਿਬ, ਕਾਰਨ ਕੀ ਸਮਝਦੇ ਹੋ ਤੁਸੀਂ? ਕਿਆ ਇਹ ਜਿਹੜੇ ਉੱਪਰ ਅਫਸਰ ਬੈਠੇ ਹੋਏ ਇਸ
ਸਿਰਫ ਦਾ ਸਿਰਫ ਜਿਵੇਂ ਪਹਿਲਾਂ ਪੁਰਾਣੀ ਕਹਾਵਤ ਸੀ, ਅੱਜ ਵੀ ਉਹ ਸਿਰੀਆਂ ਵਾਲਾ ਹੀ ਕੰਮ ਕਰਦੇ ਆ। ਪਹਿਲਾਂ ਵੀ ਉਹ ਸਿਰੀ ਸੀ, ਅੱਜ ਵੀ ਸਿਰੀਆਂ ਵਾਲਾ ਕੰਮ ਕਰਦੇ ਆ। ਉਹਨਾਂ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਗਏ ਸੰਵਿਧਾਨ ਮੁਤਾਬਕ ਸਾਨੂੰ ਸੀਟਾਂ ਤਾਂ ਦਿੱਤੀਆਂ ਜਾਂਦੀਆਂ, ਪਰ ਉਹਨਾਂ ਤੋਂ ਅੱਗੇ ਬੋਲ ਨਹੀਂ ਸਕਦੇ। ਜਿਹੜਾ ਬੰਦਾ ਬੋਲਦਾ, ਉਹ ਮੇਰੇ ਵਰਗਾ, ਲੱਦੜ ਸਾਹਿਬ ਵਰਗੇ ਜਾਂ ਗੁਰਦੀਪ ਕਾਲੀ ਵਰਗੇ, ਉਹਨਾਂ ਤੇ ਐਫ ਆਈ ਆਰ ਦਰਜ ਹੋਣੀਆਂ ਸ਼ੁਰੂ ਹੋ ਜਾਂਦੀਆਂ ਤੇ ਡੰਡਾ ਤੰਤਰ ਨਾਲ, ਪੁਲਿਸ ਤੰਤਰ ਨਾਲ ਉਹਨਾਂ ਨੂੰ ਦਬਾਉਣਾ ਚਾਹੁੰਦਾ, ਪਰ ਲੋਕਾਂ ਦੀ ਆਵਾਜ਼ ਅਸੀਂ ਦਬਣ ਨਹੀਂ ਜਾਂਦੇ, ਜਾਂ ਜੋ ਮਰਜ਼ੀ ਪਰਚੇ ਕਰਕੇ ਪੁਲਿਸ ਨਾ ਚੱਲੇ ਸਾਡੇ ਤੇ।
ਤੇ ਤੁਸੀਂ ਇੱਕ ਵਾਰ ਕੋਈ ਅਪਰੋਚ ਕੀਤੀ ਹੈਗੀ ਹੈ ਗੜੀ ਸਾਹਿਬ ਦਾ, ਜਿਹੜੇ ਐਸਸੀ ਕਮਿਸ਼ਨ ਦੇ ਇਸ ਤੇ ਚੇਅਰਮੈਨ ਲਾਏ ਗਏ ਨੇ?
ਅਸੀਂ ਅਪਰੋਚ ਨਹੀਂ, ਪਹਿਲਾਂ ਉਹਨੂੰ ਲੱਖ ਡੇਢ ਲੱਖ ਰੁਪਇਆ ਲਾ ਕੇ ਇਕੱਠ ਕੀਤਾ ਸੀ। ਬਹੁਜਨ ਸਮਾਜ ਪਾਰਟੀ ਦਾ ਇਹਨਾਂ ਇਲੈਕਸ਼ਨ ਲੜਿਆ, ਬਾਨਵੇਂ ਹਜ਼ਾਰ ਵੋਟ ਪਈ, ਅਸੀਂ ਅਗਵਾਈ ਕਰੀ ਦਸ ਪਿੰਡਾਂ ਦੀ। ਜਦੋਂ ਹਾਂ, ਅਸੀਂ ਸਪੋਰਟ ਕੀਤੀ, ਮੈਨੂੰ ਪਾਰਟੀ ਜੁਆਇਨ ਕਰਾ ਕੇ ਗਿਆ ਸੀ, ਪਰ ਜਦੋਂ ਸੀਟ ਤੇ ਬੈਠ ਗਿਆ ਐਸਸੀ ਕਮਿਸ਼ਨ ਦੇ, ਉਹ ਅੱਖਾਂ ਬਦਲ ਗਿਆ, ਬਟੇਰੇ ਵਾਂਗੂ ਅੱਖਾਂ ਬਦਲਿਆ ਉੱਥੇ ਜਾ ਕੇ।
ਤੁਸੀਂ ਵੀ ਸਪੋਰਟ ਕੀਤੀ ਸੀ ਉਹਨਾਂ ਦੀ?
ਤਾਂ ਸਾਡੇ ਤਾਂ ਇੱਥੇ ਤੱਕ ਵੀ ਪਾਸ ਵੀ ਬਣਨੇ ਬੰਦ ਕਰਦੇ। ਉਹਨਾਂ ਨੇ ਅੰਦਰ ਤੋਂ ਦੱਸਿਆ ਵੀ ਤੁਹਾਡੇ ਪਾਸਾਂ ਦੀ ਜਿਹੜੀ ਅਪਰੂਵਲ ਹੈ, ਉਹ ਵੀ ਬੰਦ ਕਰਤੀ।
ਕਹਿ ਸਕਦੇ ਆਪਾਂ ਕਿ ਐਸਸੀ ਨੂੰ ਵਰਤਿਆ ਗਿਆ ਦੁਬਾਰਾ ਤੋਂ?
ਐਸਸੀਆਂ ਨੂੰ ਵਰਤਿਆ ਗਿਆ ਜੀ, ਐਸਸੀਆਂ ਤੋਂ ਵਰਤ ਕੇ ਸਾਰਾ ਸਿਰਫ ਉਹਨਾਂ ਉਹ ਸੀਟ ਤੇ ਬੈਠਣਾ ਸੀ, ਸੀਟ ਤੇ ਬੈਠ ਗਿਆ, ਹੁਣ ਐਸਸੀਆਂ ਦੀ ਨੂੰ ਕੋਈ।
ਤੇ ਕਿਆ ਅੱਜ ਐਸਸੀ ਨੂੰ ਜਾਗਰੂਕ ਹੋਣ ਦੀ ਲੋੜ ਨਹੀਂ ਹੈਗੀ ਕਿ ਹਰ ਕਿੰਨੇ ਸਾਲ ਹੋ ਗਏ ਆ ਵਰਤੇ ਜਾ ਰਹੇ ਨੇ?
ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਤੁਹਾਡੇ ਰਾਹੀਂ ਅਪੀਲ ਕਰਦੇ ਹਾਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਦੋਂ ਕਿਤੇ ਐਸਸੀ ਨਾਲ ਮੁਸ਼ਕਲ ਖੜੀ ਹੁੰਦੀ ਹੈ, ਕੋਈ ਵੀ ਐਸਸੀ ਭਾਈਚਾਰੇ ਨਾਲ ਧੱਕਾ ਹੁੰਦਾ ਹੈ, ਉੱਥੇ ਇੱਕ ਪਲੇਟਫਾਰਮ ਤੇ ਇਕੱਠੇ ਹੋ, ਸਿਰਫ ਦਾ ਸਿਰਫ ਪਾਰਟੀਬਾਜ਼ੀ ਨੂੰ ਛੱਡ ਕੇ। ਮੇਰੀ ਇਹ ਸਾਰੀ ਪਾਰਟੀਆਂ ਨੂੰ ਬੇਨਤੀ ਹੈ, ਚਾਹੇ ਕੋਈ ਵੀ ਪਾਰਟੀ ਦਾ ਨੁਮਾਇੰਦਾ ਹੋਵੇ, ਇਹ ਨਾ ਹੋਵੇ ਵੀ ਪਾਰਟੀਬਾਜ਼ੀ ਕਰਕੇ ਅਸੀਂ ਖੁੰਦਕਬਾਜ਼ੀ ਕੱਢਣੀ ਹੈ, ਨਹੀਂ ਜਾਣਾ। ਉਹਦਾ ਸਾਥ ਦਿਓ, ਸਹਿਯੋਗ ਦਿਓ ਤਾਂ ਕਿ ਲੋਕਾਂ ਨੂੰ ਨਿਆਂ ਇਨਸਾਫ।
ਦੇਖੋ, ਆਪਣਾ ਬਲਵਿੰਦਰ ਸਿੰਘ ਕੁੰਬੜਾ ਜੀ ਆਪਣਾ ਪਿਛਲੇ ਦੋ ਸਾਲਾਂ ਤੋਂ ਲਗਭਗ ਸਮਾਜ ਦੀ ਲੜਾਈ ਲੜ ਰਹੇ ਹੈਗੇ ਆ। ਜਿਹੜੇ ਲੋਕੀ ਪੋਲੀਟੀਕਲ ਪਾਰਟੀਆਂ ਦੇ ਅਹ, ਵਿੱਚ ਲੀਡਰ ਸਾਹਿਬਾਨ ਹੈ, ਨੇਤਾ ਸਾਹਿਬਾਨ ਹੈ ਜਾਂ ਦਫ਼ਤਰਾਂ ਦੇ ਵਿੱਚ ਬੈਠੇ ਆਪਣੇ ਸਮਾਜ ਦੇ ਲੋਕ ਹੈ, ਭਾਵੇਂ ਉਹ ਚੇਅਰਮੈਨ ਹੋਵੇ, ਭਾਵੇਂ ਅਫਸਰ ਹੋਣ, ਸਾਰਿਆਂ ਨੂੰ ਇਨਸਾਫ ਦੇ ਨਾਲ ਖੜਨਾ ਚਾਹੀਦਾ ਹੈਗਾ। ਦਬਿਆ ਕੁਚਲਿਆ ਸਮਾਜ ਜਿਹੜਾ ਹੈਗਾ, ਐਸਸੀ ਵਰਗ ਹੈਗਾ ਆ, ਉਹਦੇ ਨਾਲ ਹਰ ਵਰਗ ਦਾ ਹਰ ਲੈਵਲ ਤੇ ਧੱਕਾ ਹੋ ਰਿਹਾ ਤੇ ਜਿਹੜੇ ਕਮਿਸ਼ਨ ਹੈ, ਇਹ ਸੰਵਿਧਾਨਿਕ ਪੋਸਟਾਂ ਬਣੀਆਂ ਹੋਈਆਂ ਹੈਗੀਆਂ, ਇਹਨਾਂ ਨੂੰ ਪਹਿਲ ਕਰਨੀ ਚਾਹੀਦੀ ਹੈ ਕਿਉਂਕਿ ਇਹਨਾਂ ਕੋਲ ਕੋਰਟ ਦੀਆਂ ਵੀ ਪਾਵਰਸ ਹੈਗੀਆਂ। ਲੇਕਿਨ ਇਹ ਜਦੋਂ ਆਪਣਾ ਅਹ, ਕਹਿ ਲਓ ਕਿ ਆਪਣਾ ਅਹ, ਜਿਹੜਾ ਪੋਲੀਟੀਕਲ ਰਾਜਨੀਤਿਕ ਤੌਰ ਤੇ ਬੋਲੀ ਬੋਲਦੇ ਆ।
ਹੱਥ ਠੋਕਾ ਬਣ ਜਾਂਦੇ। ਅਸੀਂ ਨਹੀਂ ਇਹ ਕਹਿੰਦੇ ਕਿ ਤੁਸੀਂ ਕਿਸੇ ਜਨਰਲ ਕੈਟਾਗਰੀ ਨਾਲ ਜਾਂ ਕਿਸੇ ਅਫਸਰ ਨਾਲ ਜਾਂ ਕਿਸੇ ਹੋਰ ਨਾਲ ਤੁਸੀਂ ਧੱਕਾ ਕਰੋ, ਲੇਕਿਨ ਜੇ ਸ਼ਿਕਾਇਤ ਕੀਤੀ ਹੈ ਕੁੰਬੜਾ ਜੀ ਨੇ ਜਾਂ ਮੇਰੇ ਵੱਲੋਂ ਜਾਂ ਕਿਸੇ ਵੱਲੋਂ ਵੀ, ਉਹਦੀ ਇਨਵੈਸਟੀਗੇਸ਼ਨ ਕਰਕੇ ਜੇ ਸਹੀ ਪਾਈ ਜਾਂਦੀ ਹੈ ਤਾਂ ਉਹਦੇ ਤੇ ਐਕਸ਼ਨ ਲੈਣਾ ਲਾਜ਼ਮੀ ਆ। ਵੈਸੇ ਵੀ ਹੱਕ ਬਣਦਾ ਹੈਗਾ, ਫਰਜ਼ ਬਣਦਾ ਹੈਗਾ। ਤੇ ਜੇਕਰ ਉਹ ਸ਼ਿਕਾਇਤ ਝੂਠੀ ਹੈ ਤਾਂ ਉਹਦੇ ਕਾਰਨ ਦੇ ਕੇ ਕਿ ਇਸ ਕਰਕੇ ਸ਼ਿਕਾਇਤ ਫਰਜ਼ੀ ਪਾਈ ਗਈ ਹੈ, ਗਲਤ ਪਾਈ ਗਈ, ਉਹਨੂੰ ਫਾਈਲ ਕੀਤਾ ਜਾਂਦਾ। ਕਿਸੇ ਪਾਸੇ ਵੀ ਜਦੋਂ ਨਹੀਂ ਲਾਇਆ ਜਾਂਦਾ ਤਾਂ ਫਿਰ ਜਿਹੜਾ ਸਮਾਜ ਹੈ ਉਹਦੇ ਵਿੱਚ ਰੋਸ ਆਣਾ ਲਾਜ਼ਮੀ ਹੈ। ਤਾਂ ਮੈਂ ਇਹ ਫੀਲ ਕਰਦਾ, ਕਿਉਂਕਿ ਮੈਂ ਬਿਊਰੋਕ੍ਰੇਸੀ ਦਾ ਵੀ ਹਿੱਸਾ ਰਿਹਾ ਹੈਗਾ ਔਰ ਮੈਂ ਇਹ ਪੋਲੀਟੀਕਲੀ ਵੀ ਦੇਖ ਰਿਹਾ ਹੈਗਾ, ਦਲਿਤਾਂ ਦੇ ਜਿਹੜੇ ਇਸ਼ੂਜ਼ ਹੈ ਉਹਨਾਂ ਨੂੰ ਅੰਡਰ ਦਾ ਕਾਰਪੇਟ ਧੱਕ ਦਿੱਤਾ ਜਾਂਦਾ ਹੈਗਾ। ਉਹ ਲੋਕਾਂ ਨੂੰ ਚੰਗਾ ਸਮਝਿਆ ਜਾਂਦਾ, ਜਿਹੜੇ ਤਲਵੇ ਚੱਟਣ ਵਾਲੇ ਆ ਉਹਨਾਂ ਲੋਕਾਂ ਨੂੰ ਚੰਗਾ ਸਮਝਿਆ ਜਾਂਦਾ ਹੈਗਾ, ਜਿਹੜੇ ਬੰਦੇ ਆਪਣੇ ਸਮਾਜ ਦੇ ਲਈ ਨਹੀਂ ਬੋਲਦੇ, ਦੂਜਿਆਂ ਦੇ ਹੱਕ ਰਸੀ ਕਰਦੇ ਆ, ਤਾਂ ਕਿ ਇਹ ਬੋਲਣਗੇ ਨਹੀਂ, ਇਸੇ ਕਰਕੇ ਉਹਨਾਂ ਨੂੰ ਵੱਡੀਆਂ ਪੋਸਟਾਂ ਦਿੱਤੀਆਂ ਜਾਂਦੀਆਂ। ਸੋ ਇਸ ਕਰਕੇ ਆਪਣੇ ਸਮਾਜ ਨੂੰ ਜਾਗਣ ਦੀ ਲੋੜ ਹੈ। ਪੰਜਾਬ ਦੇ ਵਿੱਚ ਚਾਲੀ ਪਰਸੈਂਟ ਵਸੋਂ ਸ਼ਡਿਊਲਡ ਕਾਸਟ ਹੈ, ਬੱਤੀ ਪਰਸੈਂਟ ਅਫੀਸ਼ੀਅਲੀ ਆਪਣਾ ਦੋ ਹਜ਼ਾਰ ਗਿਆਰਾਂ ਦੀ ਸੈਂਸਸ ਦੇ ਮੁਤਾਬਕ ਪਾਪੂਲੇਸ਼ਨ ਐਸਸੀ ਹੈ, ਔਰ ਲੇਕਿਨ ਪੱਚੀ ਪਰਸੈਂਟ ਇਹਨਾਂ ਨੂੰ ਮਿਲ ਰਹੀ ਹੈ ਉੱਨੀ ਸੌ ਪਚੱਤਰ ਤੋਂ, ਪਿਛਲੇ ਪੰਜਾਹ ਸਾਲਾਂ ਤੋਂ। Reservation ਕਿਉਂ ਨਹੀਂ ਪੂਰੀ ਕੀਤੀ ਜਾ ਰਹੀ? ਦੇਸ਼ ਦਾ ਸੰਵਿਧਾਨ ਕਹਿੰਦਾ ਹੈਗਾ ਕਿ due representation to backward classes including scheduled caste and scheduled tribe। ਤੇ ਅਸੀਂ ਤਾਂ ਆਪਣੇ ਆਪਣਾ ਹੱਕ ਮੰਗਦੇ ਹਾਂ, ਅਸੀਂ ਕਿਸੇ ਦਾ ਹੱਕ ਖੋਣਾ ਨਹੀਂ ਚਾਹੁੰਦੇ, ਲੇਕਿਨ ਸਾਨੂੰ ਜੇ ਨਹੀਂ ਆਪਣਾ ਹੱਕ ਮਿਲ ਰਿਹਾ, ਸਰਕਾਰੇ ਦਰਬਾਰੇ ਧੱਕਾ ਹੋ ਰਿਹਾ, ਤੇ ਜੇ ਸਰਕਾਰ ਇਹ ਫੀਲ ਕਰਦੀ ਹੈ ਇਨਵੈਸਟੀਗੇਸ਼ਨ ਤੋਂ ਬਾਅਦ ਕਿ ਧੱਕਾ ਹੋਇਆ ਤਾਂ ਐਕਸ਼ਨ ਲੈਣਾ ਬਣਦਾ ਆ, ਜਾਂ ਗਲ ਅਗਰ ਉਹ ਸ਼ਿਕਾਇਤ ਗਲਤ ਹੈ ਤਾਂ ਉਹਦੇ ਰੀਜ਼ਨ ਦੇ ਕੇ, ਜਸਟੀਫਿਕੇਸ਼ਨ ਦੇ ਕੇ ਉਹਨੂੰ ਫਾਈਲ ਕਰਕੇ ਸਾਨੂੰ ਕਾਪੀ ਦੇ ਦੇਣੀ ਚਾਹੀਦੀ ਹੈ, ਕੁੰਬੜਾ ਸਾਹਿਬ ਨੂੰ ਵੀ ਕਾਪੀ ਦੇ ਦੇਣੀ ਚਾਹੀਦੀ ਹੈ। ਇਹ ਤਾਂ ਬਿਲਕੁਲ ਸਰਾਸਰ ਧੱਕਾ ਹੈਗਾ ਕਿ ਇਹ ਆਪਣਾ ਕਮਿਸ਼ਨ ਦੇ ਕੋਲ ਜਾਂਦੇ ਹੈਗੇ ਆ ਔਰ ਇਹਨਾਂ ਦੇ ਜਿਹੜੇ ਆਪਣਾ ਸੈਕਟਰੀਏਟ ਦੇ ਪਾਸਬਾਨ ਨੇ ਵੀ ਬੰਦ ਕਰ ਦਿੱਤੇ ਜਾਂਦੇ ਆ। ਦੇਖੋ, ਬਹੁਤ ਸਾਰਾ ਇਸ ਤਰ੍ਹਾਂ ਦਾ ਸਿਸਟਮ ਹੈ ਕਿ ਜ਼ੁਬਾਨੀ ਕਲਾਮੀ ਜਦੋਂ ਕਹਿ ਦਿੱਤਾ ਜਾਂਦਾ, ਉਹਦਾ ਰਿਕਾਰਡ ਤਾਂ ਕੋਈ ਹੁੰਦਾ ਨਹੀਂ ਹੈਗਾ, ਲੇਕਿਨ action speaks louder than words. Written ਜ਼ਰੂਰੀ ਨਹੀਂ ਹੈਗਾ, ਲੇਕਿਨ ਜੇਕਰ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਆਪਣੇ ਸਮਾਜ ਲਈ, ਜਿਨ੍ਹਾਂ ਦੇ ਵਾਸਤੇ ਤੁਹਾਨੂੰ ਅਪਾਇੰਟ ਕੀਤਾ ਗਿਆ, ਮੈਂ ਆਪਣਾ ਚੇਅਰਮੈਨ ਸਾਹਿਬ ਦੀ ਗੱਲ ਕਰਦਾ, ਨਾ ਸਿਰਫ ਪੰਜਾਬ ਦੇ ਚੇਅਰਮੈਨ ਦੀ ਬਲਕਿ ਨੈਸ਼ਨਲ ਐਸਸੀ ਕਮਿਸ਼ਨ ਦੇ ਚੇਅਰਮੈਨ ਦੀ ਵੀ, ਉਹਨਾਂ ਨੂੰ ਅਪਰੋਚ ਕਰਨਾ ਵੀ ਜਿਹੜਾ ਦਿੱਲੀ ਦੇ ਵਿੱਚ ਵੀ ਸੌਖਾ ਨਹੀਂ ਹੈਗਾ। ਤਿੰਨ ਵਾਰੀ ਇੱਥੇ ਹੋ ਕੇ ਗਏ ਆ ਪੰਜਾਬ ਦੇ ਵਿੱਚ, ਲੇਕਿਨ ਅਸੀਂ ਉਹਨਾਂ ਦੇ ਦਰਸ਼ਨ ਨਹੀਂ ਕਰ ਪਾਏ। ਭਾਵੇਂ ਮੈਂ ਬੀਜੇਪੀ ਪਾਰਟੀ ਦੇ ਵਿੱਚ ਆ, ਮੈਂ ਬੜਾ ਜ਼ਿੰਮੇਵਾਰੀ ਨਾਲ ਔਰ ਖੁੱਲਾ ਇਹ ਗੱਲ ਕਰ ਰਿਹਾ ਹੈਗਾ ਕਿ ਨਹੀਂ, ਮੈਂ ਖਿਲਾਫ ਨਹੀਂ ਕਰਦਾ, ਸਾਰੀ ਪਾਰਟੀ ਮਾੜੀ ਨਹੀਂ ਹੈਗੀ।
ਆਪਣੀ ਪਾਰਟੀ ਦੇ ਖਿਲਾਫ ਹੀ ਕਹਿ ਰਹੇ ਹੋ?
ਚੇਅਰਮੈਨ ਜੇਕਰ ਆਪਣੀ ਜ਼ਿੰਮੇਵਾਰੀ ਨਾ ਨਿਭਾਵੇ, ਭਾਵੇਂ ਉਹ ਗੜੀ ਹੋਵੇ ਤੇ ਭਾਵੇਂ ਮਕਵਾਨਾ ਹੋਵੇ, ਤਾਂ ਉਹ ਉਹਨਾਂ ਦੇ ਖਿਲਾਫ ਗੱਲ ਕਰਨੀ ਬਣਦੀ ਹੈ। ਤੁਹਾਨੂੰ ਚੇਅਰਮੈਨ ਦੀ ਕੁਰਸੀ ਮਿਲੀ ਹੈਗੀ ਹੈ ਦਲਿਤਾਂ ਨੂੰ, ਐਸਸੀ ਐਸਟੀ ਨੂੰ ਇਨਸਾਫ ਦੇਣ ਲਈ, ਨਾ ਕਿ ਤੁਸੀਂ ਉਹਨਾਂ ਨੂੰ ਇਗਨੋਰ ਕਰਕੇ ਉਹਨਾਂ ਦੀ ਤੂਤੀ ਬੋਲੋ ਜਿਹੜੇ ਮਨੂਵਾਦੀ ਹੈ।
ਸਾਡੇ ਆਪਣੇ ਜਿਹੜੇ ਚੀਫ ਜਸਟਿਸ ਆਫ ਇੰਡੀਆ ਹੈਗੇ ਆ, ਉਹਨਾਂ ਨੂੰ ਕਿਸੇ ਨੇ ਜੁੱਤੀ ਦਿਖਾਈ ਹੈ, ਲੇਕਿਨ ਉਹ ਕ੍ਰੀਮੀ ਲੇਅਰ ਦੀਆਂ ਗੱਲਾਂ ਕਰਦੇ ਹੈਗੇ ਆ। ਪਹਿਲਾਂ ਭਈ ਆਪਣਾ ਤੁਸੀਂ ਆਪਣਾ ਜਿਹੜੇ ਹਾਈ ਕੋਰਟਾਂ ਦੇ ਵਿੱਚ ਤੇ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਬੈਕਲੌਗ ਹੈ, ਇਹ ਤਾਂ ਪੂਰਾ ਕਰ ਲਓ। ਇਸੇ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਦੋ ਜਾਂ ਤਿੰਨ ਜੱਜ ਆਉਂਦੇ ਹੈਗੇ, ਜਦੋਂ ਕਿ ਮੇਰੇ ਖਿਆਲ ਅਠਵੰਜਾ ਪੋਸਟਾਂ ਹੈਗੀਆਂ ਅਪਰੂਵਡ ਜਿਹੜੀਆਂ ਜੱਜਾਂ ਦੀਆਂ ਹੈਗੀਆਂ। ਹਰ ਲੈਵਲ ਦੇ ਉੱਤੇ ਡਿਸਕ੍ਰਿਮੀਨੇਸ਼ਨ ਹੈ ਹਰ ਲੈਵਲ ਤੇ। ਚੇਅਰਮੈਨ ਨੂੰ ਪੁੱਛਣਾ ਚਾਹੀਦਾ ਹੈਗਾ ਕਿ ਪੀਏਯੂ ਤੇ ਗਡਵਾਸੂ ਦੇ ਵਿੱਚ ਤੁਸੀਂ Reservation ਪੂਰੀ ਕਰਵਾ ਸਕਦੇ ਹੋ, ਕਿ ਸਰਕਾਰ ਨੂੰ ਨੋਟਿਸ ਦਿਓਗੇ? ਪੰਜਾਬ ਦੀ ਗੱਲ ਕਰ ਰਿਹਾ। ਕੀ ਆਪਣਾ ਪੰਤਾਲੀ ਪਰਸੈਂਟ ਦੀ ਕੰਡੀਸ਼ਨ ਲੱਗੀ ਹੋਈ ਆ ਜੁਡੀਸ਼ਰੀ ਦੇ ਵਿੱਚ ਭਰਤੀ ਤੇ, ਕੀ ਤੁਸੀਂ ਪੰਜਾਬ ਨੂੰ ਨੋਟਿਸ ਦਿਓ ਕਿ ਇਹਨੂੰ ਗੈਰ ਅਨਕਨਸਟੀਟਿਊਸ਼ਨਲ ਜਿਹੜੀ ਕੰਡੀਸ਼ਨ ਹੈ, ਇਹਨੂੰ ਹਟਾਓ? ਪੰਜਾਬ ਦੇ ਵਿੱਚ Reservation ਪੂਰੀ ਕਰਨ ਦੇ ਵਾਸਤੇ, ਸੰਵਿਧਾਨ ਦੇ ਮੁਤਾਬਕ ਸਟੇਟ ਨੂੰ ਚਲਾਉਣ ਵਾਸਤੇ ਪੱਚੀ ਪਰਸੈਂਟ ਤੋਂ ਬੱਤੀ ਪਰਸੈਂਟ Reservation ਲੈ ਕੇ ਜਾਓ, ਕਿ ਪੰਜਾਬ ਨੂੰ ਨੋਟਿਸ ਦਿਓ ਕਿ ਪੂਰੀ ਕਰੋ? ਹਰ ਜਗ੍ਹਾ ਦੇ ਉੱਤੇ ਆਪਣਾ ਜਿਹੜਾ ਲਾਈਵ ਹੋ ਕੇ ਆਪਣਾ ਫੇਸਬੁੱਕ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਵਾਹ ਵਾਹ ਲੁੱਟਣੀ, ਕੀ ਤੁਸੀਂ ਨੌਟੰਕੀ ਕਰ ਰਹੇ ਹੋ? ਇਹ ਤਾਂ ਭਗਵੰਤ ਮਾਨ ਹੀ ਕਰ ਲੈਂਦਾ ਬਥੇਰੀ। ਚੇਅਰਮੈਨ ਸਾਹਿਬ, ਤੁਸੀਂ ਤਾਂ ਉਹ ਤੋਂ ਥੋੜੇ ਇੱਕ ਸਟੈਪ ਥੱਲੇ ਆ ਜਾਓ, ਤੁਸੀਂ ਉਹਨੂੰ ਵੀ ਸਰਪਾਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਇਸ ਤਰ੍ਹਾਂ ਜਿਹੜੇ ਆਪਣਾ ਚਾਲੀ ਪਰਸੈਂਟ ਜਿਹੜੇ ਪੜ੍ਹੇ ਲਿਖੇ ਲੋਕ ਹੈਗੇ ਸ਼ਡਿਊਲ ਕਾਸਟ ਹੈ, ਚੁੱਪ ਕਰਕੇ ਬਹਿਣ ਵਾਲੇ ਨਹੀਂ ਹੈਗੇ। ਮੈਂ ਕੁੰਬੜਾ ਜੀ ਨੂੰ ਸੌ ਪਰਸੈਂਟ ਸਪੋਰਟ ਕਰਦਾ, ਨਿੱਜੀ ਤੌਰ ਤੇ ਵੀ, ਪਾਰਟੀ ਵੱਲੋਂ ਵੀ, ਕਿ ਅਸੀਂ ਤੁਹਾਡੇ ਨਾਲ ਹੈ, ਤੁਸੀਂ ਲੜਾਈ ਲੜੋ। ਕੋਈ ਘਰ-ਬਾਰ ਛੱਡ ਕੇ ਮੋਰਚੇ ਲਾਣੇ, ਬਾਹਰ ਬੈਠਣਾ ਸੌਖਾ ਨਹੀਂ ਹੈ, ਕੋਈ ਬੰਦਾ ਵਿਹਲਾ ਨਹੀਂ ਹੈਗਾ। ਤੇ ਇਸ ਕਰਕੇ ਆਪਣਾ ਜੇਕਰ ਸਮਾਜ ਨੂੰ ਵੀ ਮੈਂ ਉਹਨਾਂ ਦੀ ਅਣਖ ਨੂੰ ਟੁੰਬਣਾ ਚਾਹੁੰਦਾ ਹੈਗਾ ਕਿ ਭਈ ਆਪਣਾ ਇਹੋ ਜਿਹੇ ਲੋਕਾਂ ਦਾ ਸਾਥ ਦਿਓ ਜਿਹੜੇ ਤੁਹਾਡੀ ਲੜਾਈ ਲੜ ਰਹੇ ਆ। ਸੋ ਇਸ ਕਰਕੇ ਆਪਣਾ ਸਰਕਾਰੀ ਦਰਬਾਰੇ ਜਿੰਨੇ ਸਾਡੇ ਲੋਕ ਹੈਗੇ ਆ, ਬੈਠੇ ਹੈਗੇ ਆ, ਚਾਹੇ ਚੇਅਰਮੈਨ ਹੈ, ਚਾਹੇ ਅਫਸਰ ਸਾਹਿਬਾਨ ਹੈ, ਚਾਹੇ ਨੇਤਾ ਸਾਹਿਬਾਨ ਹੈ, ਸਭ ਨੂੰ ਆਪਣੇ ਅੱਖਾਂ ਤੇ ਕੰਨ ਖੁੱਲੇ ਰੱਖਣੇ ਚਾਹੀਦੇ ਆ। ਬੇਇਨਸਾਫੀ ਕਿਸੇ ਨਾਲ ਨਾ ਹੋਵੇ, ਇਹ ਬਾਬੇ ਨਾਨਕ ਦੀ ਧਰਤੀ ਹੈ, ਲੇਕਿਨ ਜੇ ਦਲਿਤਾਂ ਦੇ ਨਾਲ, ਜੇ ਨੀਚ ਜਾਤੀਆਂ ਨਾਲ ਬੇਇਨਸਾਫੀ ਹੋਏਗੀ ਤਾਂ ਫਿਰ ਭਾਈ ਵਿਦਰੋਹ ਤਾਂ ਹੋਏਗਾ, ਫਿਰ ਆਵਾਜ਼ ਤਾਂ ਉੱਠੇਗੀ, ਜਿਹੜਾ ਅਸੀਂ ਆਪਣਾ ਸਾਥ ਦੇਵਾਂਗੇ ਕੁੰਬੜਾ ਜੀ ਦਾ।
ਸਰ, ਤੁਸੀਂ ਆਪਣੇ ਟੈਨਿਓਰ ਦੇ ਵਿੱਚ ਤੁਹਾਡੀ ਛਵੀ ਨਿਡਰ ਅਫਸਰ ਦੀ ਰਹੀ ਹੈ। ਕਿਆ ਤੁਸੀਂ ਕਹਿ ਸਕਦੇ ਹੋ ਇਸ ਵੇਲੇ ਪੰਜਾਬ ਦੇ ਵਿੱਚ ਅਫਸਰਸ਼ਾਹੀ ਦੇ ਉੱਤੇ ਸਰਕਾਰਾਂ ਉੱਪਰ ਜ਼ਿਆਦਾ ਪ੍ਰੈਸ਼ਰਾਈਜ਼ਡ ਨੇ, ਤਾਂ ਹੀ ਅਫਸਰ ਕੰਮ ਨਹੀਂ ਕਰ ਪਾਉਂਦੇ ਨੇ, ਤਾਂ ਹੀ ਅੱਜ ਇਹ ਨੌਬਤ ਆਈ ਹੈ ਕਿ ਅੱਜ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਹੈ ਕਿ ਐਸਸੀ ਲਈ?
ਰਾਸ਼ਟਰੀ ਦਬਾਅ ਬਹੁਤ ਵੱਧ ਚੁੱਕਿਆ ਹੈ।
ਤੇ ਤੁਸੀਂ ਤਾਂ ਖੁਦ ਹੀ ਜਾਣਦੇ ਸੀ, ਇਸ ਇਸ ਪੋਸਟ ਤੇ ਰਹੇ ਹੋ ਤੁਸੀਂ।
ਮੈਂ ਤੁਹਾਡੇ ਨਾਲ ਸਹਿਮਤ ਹੈਗਾ ਕਿ ਇਹ ਵਾਲੀ ਜਿਹੜੀ ਸਰਕਾਰ ਹੈਗੀ ਆ, ਭਗਵੰਤ ਮਾਨ ਜੀ ਦੀ ਸਰਕਾਰ, ਇਸ ਤੋਂ ਨਿਕੰਮੀ ਸਰਕਾਰ ਮੈਂ ਅੱਜ ਤੱਕ ਨਹੀਂ ਦੇਖੀ, ਭਾਵੇਂ ਹੁਣ ਮੈਂ ਰਿਟਾਇਰ ਹੋ ਚੁੱਕਾ। ਲੇਕਿਨ ਇੰਨੇ ਅਫਸਰ ਸਸਪੈਂਡ ਕੀਤੇ ਗਏ, ਬਾਰਾਂ ਅਫਸਰ ਦੇ ਕਰੀਬ ਆਈਏਐਸ, ਆਈਪੀਐਸ ਸਸਪੈਂਡ ਕੀਤੇ ਗਏ, ਲੇਕਿਨ ਹਰ ਇੱਕ ਅਫਸਰ ਨੂੰ ਬਿਨਾਂ ਇਨਕੁਆਰੀ ਦੇ, ਬਿਨਾਂ ਕਿਸੇ ਜਸਟੀਫਿਕੇਸ਼ਨ ਦੇ ਰੀਇੰਸਟੇਟ ਕਰਤਾ ਗਿਆ। ਨੰਬਰ ਇੱਕ, ਛੇ ਤੋਂ ਵੱਧ ਅਫਸਰ ਸ਼ਾਇਦ ਅੱਜ ਵੀ ਹੈ, ਛੇ ਤੋਂ ਵੱਧ ਅਫਸਰ ਜਿਹੜੇ ਬਿਨਾਂ ਪੋਸਟਿੰਗ ਤੋਂ ਆ, ਅੱਠ ਅੱਠ ਨੌ ਨੌ ਮਹੀਨੇ ਹੋ ਗਏ, ਸਰਕਾਰ ਉਹਨਾਂ ਨੂੰ ਤਨਖਾਹ ਦੇ ਰਹੀ ਹੈ। ਭਾਈ ਜੇ ਉਹ ਮਾੜੇ ਅਫਸਰ ਹੈ, ਉਹਨਾਂ ਨੇ ਕੋਈ ਕੁਤਾਹੀ ਕੀਤੀ ਹੈ, ਤਾਂ ਫਿਰ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ, ਕੋਈ ਇਨਕੁਆਇਰੀ ਕਰਨੀ ਬਣਦੀ ਹੈ। ਨਹੀਂ ਤਾਂ ਜਿੱਦਾਂ ਹੁਣ ਇਹਨਾਂ ਨੇ ਅੰਮ੍ਰਿਤਸਰ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਹੈਗਾ, ਉਹ ਕਿਉਂ ਕੀਤਾ ਹੈਗਾ? ਉਹ ਤਾਂ ਚੰਗਾ ਅਫਸਰ ਹੈ, ਪਹਿਲੀ ਵਾਰੀ ਐਸਐਸਪੀ ਲੱਗਾ ਹੈਗਾ, ਗਵਰਨਰ ਨਾਲ ਏਡੀਸੀ ਰਿਹਾ। ਉਸੇ ਇਲਾਕੇ ਦੇ ਵਿੱਚ ਉਹਨੇ ਬਾਰਾਂ ਐਨਕਾਊਂਟਰ ਕੀਤੇ ਆ ਆਪਣਾ ਗੈਂਗਸਟਰਾਂ ਦੇ, ਤੇ ਫਿਰ ਉਹਨੂੰ ਸ਼ਾਬਾਸ਼ ਦੇਣ ਵਾਸਤੇ ਉਹਨੂੰ ਪਦਮ ਸ਼੍ਰੀ ਲਈ ਰਿਕਮੈਂਡ ਕਰਨਾ ਚਾਹੀਦਾ ਸੀ, ਪ੍ਰੈਜ਼ੀਡੈਂਟ ਮੈਡਲ ਲਈ ਰਿਕਮੈਂਡ ਕਰਨਾ ਚਾਹੀਦਾ ਸੀ, ਪਰ ਕਿਉਂ ਉਹ ਗਲਤ ਕੰਮ ਕਰਨ ਲਈ ਤਿਆਰ ਨਹੀਂ ਹੈ, ਇਸ ਕਰਕੇ ਸਸਪੈਂਡ ਕਰ ਦਿੱਤਾ। ਦੂਜਿਆਂ ਨੂੰ ਇਹ ਆਪਣਾ ਇੱਕ ਲੈਸਨ ਦੇਣ ਲਈ ਮਾਈ ਵੇ ਔਰ ਦਾ ਹਾਈਵੇ ਇਹ ਦੱਸਣਾ ਚਾਹੁੰਦੇ ਭਗਵੰਤ ਮਾਨ ਜੀ ਕਿ ਜਾਂ ਤਾਂ ਮੇਰੇ ਮੁਤਾਬਕ ਕੰਮ ਕਰੋ, ਨਹੀਂ ਤਾਂ ਫਿਰ ਤੁਹਾਨੂੰ ਸਸਪੈਂਡ ਕੀਤਾ ਜਾਊ।
ਮਤਲਬ ਕਿ ਜੋ ਪੜ੍ਹਾਈ ਕਰਦੇ ਨੇ, ਅਫਸਰ ਲੱਗਦੇ ਨੇ, ਉਹ ਫਿਰ ਜ਼ੀਰੋ ਹੋ ਗਏ, ਸਰਕਾਰ ਦੇ ਦਬਾਅ ਥੱਲੇ ਕੰਮ ਕਰਦੇ ਆ।
ਹੰਡਰਡ ਪਰਸੈਂਟ। ਦੇਖੋ, ਸਾਰੇ ਅਫਸਰ ਇੱਕੋ ਜਿਹੇ ਨਹੀਂ ਹੈਗੇ। ਮੈਂ ਮਨਿੰਦਰ ਸਿੰਘ ਨੂੰ ਸਲੂਟ ਕਰਦਾ ਕਿ ਉਹਨਾਂ ਨੇ ਆਪਣਾ ਆਪਣੀ ਸਸਪੈਂਸ਼ਨ ਵਗੈਰਾ ਦੀ ਪਰਵਾਹ ਨਹੀਂ ਕੀਤੀ, ਗਲਤ ਕੰਮ ਕਰਨ ਲਈ ਤਿਆਰ ਨਹੀਂ ਹੈਗੇ। ਸੋ ਇਸ ਕਰਕੇ ਮੈਂ ਤਾਂ ਹਰ ਅਫਸਰ ਨੂੰ ਕਹਾਂਗਾ ਕਿ ਕਿੰਨੇ ਕਰ ਲੈਣਗੇ ਸਸਪੈਂਡ। ਜਿਹੜੇ ਆਪਣੇ ਮਾਨਯੋਗ ਡੀਜੀਪੀ ਸਾਹਿਬ ਹੈ ਸਾਡੇ, ਉਹ ਵੀ ਆਪਣਾ ਜਿਵੇਂ ਕੋਈ ਦਿਹਾੜੀਦਾਰ ਨਹੀਂ ਬੰਦਾ ਹੁੰਦਾ, ਕੰਟਰੈਕਟ ਤੇ ਲੱਗਿਆ ਹੋਇਆ, ਐਡਹੌਕ ਡੀਜੀਪੀ ਲੱਗੇ ਹੋਏ ਆ ਆਪਣਾ, ਜਦੋਂ ਕਿ ਆਪਣਾ ਅਪਰੂਵਲ ਨਹੀਂ ਹੈਗੀ ਉਹਨਾਂ ਨੂੰ ਯੂਪੀਐਸਸੀ ਦੀ, ਤੇ ਜੇ ਇਹੋ ਜਿਹੇ ਬੰਦੇ ਡੀਜੀਪੀ ਨੇ ਕਿਉਂ ਨਹੀਂ ਕਿਹਾ ਕਿ ਨਹੀਂ ਇਹਨੂੰ ਸਸਪੈਂਡ ਕਰਨਾ ਨਹੀਂ ਬਣਦਾ? ਡੀਜੀਪੀ ਦੀ ਪ੍ਰਵਾਨਗੀ ਤੋਂ ਬਗੈਰ ਤਾਂ ਨਹੀਂ ਨਾ ਸਸਪੈਂਡ ਹੋ ਸਕਦਾ। ਲੇਕਿਨ ਜੇ ਅਸੀਂ ਆਪਣਾ ਵਿਛ ਜਾਵਾਂਗੇ, ਫੁੱਟਮੈਟ ਬਣ ਜਾਵਾਂਗੇ, ਫਿਰ ਤਾਂ ਹਰ ਨੇਤਾ ਆਏਗਾ ਤੇ ਕਿੱਕ ਮਾਰ ਕੇ ਅੱਗੇ ਪੈਰ ਝਾੜ ਕੇ ਲੰਘ ਜਾਏਗਾ।
ਸਰ, ਜਿੱਦਾਂ ਤੁਸੀਂ ਆਈਏਐਸ ਰਿਟਾਇਰ ਹੋਏ ਹੋ, ਕਿਆ ਇਹ ਮੁੱਦਾ ਸਹੀ ਚੱਲ ਰਿਹਾ ਹੈਗਾ? ਕਿਆ ਵਾਕਈ ਦੇ ਵਿੱਚ ਬੈਠੇ ਨੇ ਲੋਕ ਜਿਹੜੇ ਫੇਕ ਸਰਟੀਫਿਕੇਟ ਦੇ ਉੱਤੇ ਵੱਡੇ ਰਸੂਖ ਅਫਸਰ ਬਣ ਚੁੱਕੇ ਨੇ ਅੱਜ ਦੇ?
ਹੰਡਰਡ ਪਰਸੈਂਟ, ਹੰਡਰਡ ਪਰਸੈਂਟ ਮੇਰੇ ਨਿੱਜੀ ਧਿਆਨ ਦੇ ਵਿੱਚ ਵੀ ਹੈ।
ਜੀ।
ਕਈ ਆਪਣਾ ਇਹੋ ਜਿਹੇ ਜਿਹੜੇ ਕੇਸ ਹੈਗੇ ਆ, ਮੈਂ ਖੁਦ ਆਪਣਾ ਵੈਲਫੇਅਰ ਡਿਪਾਰਟਮੈਂਟ ਨਾਲ ਟੇਕ ਅਪ ਕੀਤੇ ਗਏ ਹੋਏ ਹੈਗੇ ਆ। ਇਹਨਾਂ ਤੋਂ ਬਾਹਰ ਜਾ ਕੇ ਇੱਕ ਮਨਜੀਤ ਸਿੰਘ ਸੇਖੋਂ ਹੈ, ਸੇਖੋਂ ਤੋਂ ਤੁਹਾਨੂੰ ਪਤਾ ਹੈਗਾ, ਸੇਖੋਂ ਜੱਟ ਸਿੱਖ ਹੁੰਦੇ ਹੈਗੇ ਆ। ਉਹ ਇੱਥੇ ਫਤਿਹਗੜ੍ਹ ਸਾਹਿਬ ਦਾ ਜੱਟ ਸਿੱਖ ਹੈ, ਮੰਡੀ ਗੋਬਿੰਦਗੜ੍ਹ ਦਾ। ਉਹਨੇ ਆਪਣਾ ਵਾਲਮੀਕੀ ਦਾ ਸਰਟੀਫਿਕੇਟ ਬਣਾ ਕੇ ਐਸਡੀਓ ਮੋਹਾਲੀ ਲੱਗਿਆ ਹੋਇਆ। ਪੰਜ ਸਾਲ ਹੋ ਗਏ ਮੇਰੇ ਮੈਨੂੰ ਮਗਰ ਲੱਗਿਆ ਨੂੰ। ਇੱਕ ਆਪਣਾ ਡਾਇਰੈਕਟਰ ਜੱਗੀ ਜੱਗੀ ਨਾਂ ਦਾ ਆਇਆ ਸੀਗਾ, ਮੈਨੂੰ ਸੁਣਨੇ ਚ ਆਇਆ ਕਿ ਪੱਚੀ ਲੱਖ ਰੁਪਈਆ ਲੈ ਕੇ ਉਹਦਾ ਕੇਸ ਹੀ ਫਾਈਲ ਕਰ ਗਿਆ, ਕੇਸ ਫਾਈਲ ਕਰ ਗਿਆ।
ਤੇ ਸਰ, ਪ੍ਰੋਵੀਜ਼ਨ ਹੈਗੀ ਸਰ ਕਿ ਮੌਕੇ ਸਸਪੈਂਡ ਕੀਤਾ ਜਾ ਸਕਦਾ? ਸਰਕਾਰ ਕੋਲ ਪ੍ਰੋਵੀਜ਼ਨ ਹੈ ਜਾਂ ਡਿਸਮਿਸ ਕਰ ਸਕਦੇ ਆਪਾਂ?
ਸਸਪੈਂਡ ਤਾਂ ਸਸਪੈਂਸ਼ਨ ਸਸਪੈਂਸ਼ਨ ਤਾਂ ਹੋ ਹੀ ਸਕਦੀ ਆ। ਮਹਿਕਮਾ ਜਿਹੜਾ ਪੀਡਬਲਯੂਡੀ ਦਾ ਉਹ ਵੀ ਐਕਸ਼ਨ ਲੈ ਸਕਦਾ, ਵੈਲਫੇਅਰ ਡਿਪਾਰਟਮੈਂਟ ਵੀ ਐਕਸ਼ਨ ਲੈ ਸਕਦਾ। ਬੜੀਆਂ ਕਲੀਅਰ ਕੱਟ ਪ੍ਰੋਵੀਜ਼ਨ ਹੈ, ਜਿਹੜਾ ਬੰਦਾ ਇਹਨੂੰ ਤਿੰਨ ਮਹੀਨੇ ਦੇ ਵਿੱਚ ਵਿੱਚ ਸੁਪਰੀਮ ਕੋਰਟ ਦੀਆਂ ਹਦਾਇਤਾਂ ਆ, ਪੰਜ ਪੰਜ ਸਾਲ ਇਹਨੂੰ ਲਟਕਾਈ ਰੱਖਣਾ। ਜਿਵੇਂ ਆਪਣਾ ਕੁੰਬੜਾ ਜੀ ਨੇ ਕਿਹਾ ਕਿ ਦੋ ਮਹੀਨੇ ਦੀ ਤਨਖਾਹ ਦੇ ਦਿਓ, ਗੱਲ ਰਫਾ ਦਫਾ ਹੋ ਜਾਂਦੀ ਹੈ। ਹੋਰ ਕੀ ਚਾਹੀਦਾ ਉਹਨਾਂ ਨੂੰ ਬੈਠਿਆਂ ਬਿਠਾਇਆਂ ਨੂੰ?
ਇਹ ਸਰ, ਜਿਹੜੀ ਇਹ ਬਾਰਾਂ ਲੋਕਾਂ ਦੇ ਉੱਤੇ ਐਫ ਆਈ ਆਰ ਹੋਈ ਹੈ ਤੇ ਉਹਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ, ਉਹਦਾ ਕੀ ਮਾ- ਮਾਮਲਾ ਹੋ ਸਕਦਾ, ਕੀ ਕਾਰਨ ਹੋ ਸਕਦਾ?
ਦੇਖੋ, F I R we under compulsion ਹੋਈ ਪਹਿਲੀ ਗੱਲ ਤਾਂ, ਫਿਰ ਉਹਦੀ ਇਨਵੈਸਟੀਗੇਸ਼ਨ ਨਹੀਂ ਹੋਈ। ਜਦੋਂ ਐਫ ਆਈ ਆਰ ਹੁੰਦੀ ਆ ਤੇ ਉਹਦੇ ਵਿੱਚ ਆਪਣਾ ਕਿਸੇ ਪੁਲਿਸ ਅਫਸਰ ਦੀ ਹੀ ਇਨਵੋਲਵਮੈਂਟ ਹੁੰਦੀ ਆ, ਤੇ ਜਿਹੜੇ ਸੀਨੀਅਰ ਪੁਲਿਸ ਅਫਸਰ ਆ ਉਹ ਐਕਸ਼ਨ ਲੈਣ ਨੂੰ ਤਿਆਰ ਨਹੀਂ ਹੁੰਦੇ। ਉਹ ਉਹਨਾਂ ਨੂੰ ਸਗੋਂ ਇੱਕ ਫੀਤੀ ਹੋਰ ਲਾ ਕੇ ਮੋਢੇ ਤੇ ਰਿਟਾਇਰ ਕਰ ਦਿੱਤੇ ਜਾਂਦੇ ਆ। ਕੌਣ ਕਹੇ ਰਾਣੀ ਅੱਗਾ ਢੱਕ, ਜਦੋਂ ਐਕਸ਼ਨ ਲੈਣ ਵਾਲਾ ਹੀ ਉਹਨਾਂ ਨੂੰ ਬਚਾਉਣ ਦੇ ਵਿੱਚ ਸ਼ਾਮਲ ਹੋਵੇ ਤਾਂ ਫਿਰ ਐਕਸ਼ਨ ਕੌਣ ਲਏਗਾ? ਇਸੇ ਕਰਕੇ ਤਾਂ ਇਹਨਾਂ ਨੂੰ ਧਰਨੇ ਲਾਣੇ ਪੈ ਰਹੇ ਨੇ ਕੁੰਬੜਾ ਜੀ ਨੂੰ, ਨਹੀਂ ਤਾਂ ਧਰਨੇ ਲਾਉਣ ਦੀ ਕੀ ਲੋੜ ਹੈ ਜੇ ਆਪਣੇ ਆਪ ਹੀ ਇਨਸਾਫ ਮਿਲ ਜਾਵੇ ਤਾਂ।
ਕੁੰਬੜਾ ਸਾਹਿਬ, ਇੱਕ ਆਖਰੀ ਸਵਾਲ ਹੈਗਾ, ਕਿਆ ਅੱਜ ਲੱਧੜ ਸਾਹਿਬ ਦਾ ਤੁਹਾਨੂੰ ਸਪੋਰਟ ਮਿਲੀ ਹੈ ਕਿ ਭਾਜਪਾ ਦੀ ਸਪੋਰਟ ਮਿਲੀ ਹੈ? ਸਾਫ਼ ਤੌਰ ਤੇ ਕਿਸ ਚੀਜ਼ ਨੂੰ ਆਪਾਂ ਕਹਾਂਗੇ?
ਸਾਨੂੰ ਅਸੀਂ ਭਾਜਪਾ ਦੀ ਗੱਲ ਨਹੀਂ, ਅਸੀਂ ਤਾਂ ਲੱਧੜ ਸਾਹਿਬ ਦਾ ਨਿੱਜੀ ਤੌਰ ਤੇ, ਇਹ ਪੜ੍ਹੇ ਲਿਖੇ ਨੇ, ਇੰਟੈਲੀਜੈਂਟ ਨੇ, ਜਿਹੜੇ ਗੱਲਾਂ ਦੀ ਸਾਨੂੰ ਨਹੀਂ ਵੀ ਕਈ ਵਾਰੀ ਨੌਲੇਜ ਹੁੰਦੀ, ਸਾਨੂੰ ਘੱਟ ਨੌਲੇਜ ਆਉਂਦੀ ਹੈ, ਅਸੀਂ ਗਾਈਡੈਂਸ ਵੀ ਲੈ ਸਕਦੇ ਹਾਂ, ਇਹਨਾਂ ਦੀ ਸਲਾਹ ਵੀ ਲੈ ਸਕਦੇ ਹਾਂ। ਕੱਲ੍ਹ ਨੂੰ ਕੋਈ ਪ੍ਰੋਪਰ ਸਾਡਾ ਇਹ ਕੋਰਟ 'ਚ ਮੈਟਰ ਚੱਲ ਰਿਹਾ ਹੁਣ, ਸਾਡੀ ਤਰੀਕ ਚੱਲ ਰਹੀ ਹੈ, ਮਾਨਯੋਗ ਚੀਫ ਜਸਟਿਸ ਇਸ ਕੇਸ ਨੂੰ ਸੁਣਵਾਈ ਕਰ ਰਿਹਾ। ਮੈਂ ਆਪਣੇ ਵੱਲੋਂ ਪਬਲਿਕ ਹਿੱਤ ਪਟੀਸ਼ਨ ਪਾਈ ਹੈ, ਉਹ 'ਚ ਜਿੱਥੇ ਵੀ ਕਿਤੇ ਸਾਨੂੰ ਕਿਤੇ ਲੋੜ ਪੈਂਦੀ ਹੈ ਤਾਂ ਇਹ ਸਾਡਾ ਸਹਿਯੋਗ ਦੇਣਗੇ ਵੀ, ਤੇ ਪਹਿਲਾਂ ਇਹਨਾਂ ਨੇ ਸਹਿਯੋਗ ਦਿੱਤਾ ਵੀ ਹੈ ਕਈ ਜਗ੍ਹਾ।